ਹਰੀਕੇ ਵਿਖੇ ਆੜ੍ਹਤੀਆ ਦਾ ਗੋਲੀਆਂ ਮਾਰ ਕਤਲ, ਇੱਕ ਜ਼ਖਮੀ, ਪੁਲਿਸ ਮੁਕਾਬਲੇ ਦੌਰਾਨ ਦੋ ਕਾਬੂ, ਇੱਕ ਫਰਾਰ, ਹਥਿਆਰ ਵੀ ਬਰਾਮਦ। ਹਰੀਕੇ ਵਿਖੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਅੱਜ ਐਤਵਾਰ ਵਕਤ ਕਰੀਬ 1 ਵਜੇ ਆੜ੍ਹਤੀਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਦੌਰਾਨ ਇੱਕ ਨੌਜਵਾਨ ਜ਼ਖਮੀ ਵੀ ਹੋ ਗਿਆ। ਵਾਰਦਾਤ ਨੂੰ ਅੰਜਾਮ ਦੇਣ ਉਪਰੰਤ ਇਹ ਦੋਵੇਂ ਨੌਜਵਾਨ ਫਰਾਰ ਹੋ ਗਏ। ਸੂਚਨਾ ਮਿਲਦੇ ਸਾਰ ਹੀ ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ ਤਾਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਊਣੇ ਮੋੜ ਤੇ ਸੁੱਟ ਦਿੱਤਾ ਤੇ ਉੱਥੇ ਪਹਿਲਾਂ ਤੋਂ ਸਵਿਫਟ ਕਾਰ ਵਿੱਚ ਸਵਾਰ ਨੌਜਵਾਨ ਨਾਲ ਇਹ ਦੋਵੇਂ ਫਰਾਰ ਹੋ ਗਏ। ਇਸ ਦੌਰਾਨ ਪੁਲਿਸ ਨੇ ਇਹਨਾਂ ਦਾ ਪਿੱਛਾ ਤੇ ਪਿੰਡ ਅਲਾਦੀਨਪੁਰ ਨੇੜੇ ਕਾਰ ਸਵਾਰ ਨੌਜਵਾਨਾਂ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ। ਜਵਾਬੀ ਗੋਲੀ ਦੌਰਾਨ ਇੱਕ ਨੌਜਵਾਨ ਜ਼ਖਮੀ ਹੋ ਗਿਆ, ਜਦਕਿ ਇੱਕ ਨੂੰ ਸੱਟਾਂ ਲੱਗੀਆਂ ਤੇ ਇੱਕ ਵਿਅਕਤੀ ਮੌਕੇ ਤੋਂ ਫਰਾਰ ਹੋ ਗਿਆ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਬਸ ਇੰਨੇ ਹੀ, ਬਾਕੀ ਰਹਿੰਦੇ ਆ। ਆ ਜਾਓ, ਆ ਜਾਓ, ਆ ਜਾਓ, ਉਹਨਾਂ ਨੂੰ ਕੰਮ
ਸਰ।
ਸਰ, ਕੀ ਮਾਮਲਾ ਹੈਗਾ ਸਰ? ਥੋੜਾ ਪਿੱਛੇ।
ਅੱਜ ਸਵੇਰੇ ਹਰੀਕੇ ਵਿੱਚ ਰਾਮ ਗੋਪਾਲ ਨਾਂ ਦਾ ਬੰਦਾ, ਉਹ ਆੜ੍ਹਤ ਦਾ ਕੰਮ ਕਰਦਾ, ਉਹਦੇ ਦੋ ਬੰਦੇ ਮੋਟਰਸਾਈਕਲ ਤੇ ਆਏ ਆ, ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ। ਮੀਨਵਾਈਲ ਸਾਡੇ ਐਸਐਚਓ ਹਰੀਕੇ ਰਣਜੀਤ ਸਿੰਘ ਜੀ, ਉਹ ਬਾਹਰ ਆਪਣੀ ਟੀਮ ਦੇ ਨਾਲ ਸਨ। ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਹ ਬੰਦੇ ਮੋਟਰਸਾਈਕਲ ਤੇ ਹੈਗੇ ਜਿਹੜੇ ਗੋਲੀਆਂ ਮਾਰ ਕੇ ਆਏ। ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ, ਥੋੜਾ ਜਿਊਣ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅੱਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਹਾ ਸੀ ਇਹਨਾਂ ਦਾ। ਇਹ ਉਸੇ ਕਾਰ 'ਚ ਬਹਿ ਕੇ ਅਲੀਵਾਲ, ਅਲੀਪੁਰ ਪਿੰਡ ਪੈਂਦਾ, ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਪਏ। ਇਹਨਾਂ ਨੇ ਵਾਰਨਿੰਗ ਦਿੱਤੀ ਵੀ ਰੁਕ ਜਾਓ, ਬਟ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ, ਉਹਦੇ ਵਿੱਚ ਜਿਹੜਾ ਹਮਲਾਵਰ ਹੈ ਉਹਨਾਂ ਚੋਂ ਇੱਕ ਜ਼ਖਮੀ ਹੈ ਔਰ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ।
ਸਰ, ਕੋਈ ਵੈਪਨ ਇਹਨਾਂ ਕੋਲ ਬਰਾਮਦ?
ਵੈਪਨ ਦੋ ਮਿਲੇ ਆ, ਪਿਸਟਲ।
ਹਾਂਜੀ।
ਜੀ।
ਸਰ, ਕਾਹਤੇ ਆ ਰਹੀ ਸੀ?
ਹਾਂਜੀ।
ਇਹ ਕਾਹਤੇ ਆ ਰਹੀ ਸੀ?
ਇਹ ਮੋਟਰਸਾਈਕਲ ਤੇ ਸਨ ਪਹਿਲਾਂ।
ਮੋਟਰਸਾਈਕਲ ਬਰਾਮਦ ਕਰ ਲਿਆ?
ਮੋਟਰਸਾਈਕਲ ਬਰਾਮਦ ਕਰ ਲਿਆ, ਕਾਰ ਵੀ ਜਿਹਦੇ 'ਚ ਹੈਗੀ ਉਹ ਸਾਨੂੰ ਮਿਲ ਗਈ।
ਕਿੰਨਾ ਚਿਰ ਸਰ ਆਪਰੇਸ਼ਨ ਚੱਲਿਆ ਸਰ ਇਹ?
ਇਹ ਕਰੀਬ ਉੱਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟੀਗੇਸ਼ਨ ਲੱਗਾ। ਫਾਇਰਿੰਗ ਤੇ 10, 15, 20 ਮਿੰਟ 'ਚ ਹੋ ਗਿਆ। ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ 2 ਘੰਟੇ।
ਕੋਈ ਸ਼ਨਾਖਤ ਹੋਈ ਸਰ, ਇਹ ਕੌਣ ਬੰਦੇ, ਕਿੱਥੋਂ ਰਹਿਣ ਵਾਲੇ?
ਹਾਂਜੀ, ਸ਼ਨਾਖਤ ਹੋ ਗਈ। ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ, ਇਹ ਬਰਪਾਲ ਪਿੰਡ ਦਾ, ਦੂਜਾ ਹੈਗਾ ਸਹਿਬਪ੍ਰੀਤ ਸਿੰਘ ਸਾਹਿਬ, ਇਹ ਮਡਰੀ ਕਲਾਂ ਪਿੰਡ ਪੈਂਦਾ ਮਜੀਠੇ ਨੇੜੇ। ਇਹ ਦੋ ਬੰਦੇ ਜਿਹੜੇ ਆ।
ਕੋਈ ਹਿਸਟਰੀ ਸਰ ਮਿਲੀ ਹੈ, ਕੌਣ?
ਹਿਸਟਰੀ ਆਪਾਂ ਇਹਦੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ, ਕਿਉਂਕਿ ਅਜੇ ਸ਼ੁਰੂਆਤ ਹੈ, ਅਜੇ ਤੇ ਸਿਰਫ ਐਕਸ਼ਨ ਹੋਇਆ, ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਹਾਂ ਅੱਗੇ ਜੀ।
ਗਰੁੱਪ ਦਾ ਵੀ ਪਤਾ ਲੱਗਾ ਵੀ ਕੋਈ ਗਰੁੱਪ ਦੇ?
ਹਾਂ, ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਕੰਮ ਕੀਤਾ। ਹਾਂਜੀ।
ਸਰ, ਦੋ ਜ਼ਖਮੀ ਹੋਏ?
ਹਾਂਜੀ, ਇੱਕ ਤੇ ਗੋਲੀ ਲੱਗੀ ਹੈ, ਦੂਜੇ ਤੇ ਵੈਸੇ ਕੋਈ ਸੱਟਾਂ ਸੁੱਟਾਂ ਲੱਗੀਆਂ, ਕਿਉਂਕਿ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ, ਵਾਹਵਾ ਲੋਕਾਂ ਨੇ ਪੂਰਾ ਤਮਾਸ਼ਾ ਦੇਖਿਆ ਵੀ ਕਿੱਦਾਂ ਪਬਲਿਕ ਤੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ।
ਜਿਹੜੇ ਸਰ ਆੜ੍ਹਤੀ ਫਿਰ ਗੋਲੀ ਲੱਗੀ ਸਰ, ਉਹਦਾ ਵੀ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਸ ਬਾਰੇ?
ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ, ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ, ਇਮੀਡੀਏਟਲੀ ਕਹਿਣਾ ਵਾਜਬ ਨਹੀਂ।
ਕੋਈ ਪਰਿਵਾਰ ਨੇ ਸਰ ਕੋਈ ਬਿਆਨ ਲਿਖਾਏ ਕੋਈ ਕਿਉਂ ਮਾਰਿਆ?
ਨਹੀਂ, ਬਸ ਅਜੇ ਤੇ ਸ਼ੁਰੂ ਹੋਇਆ, ਹੁਣ ਜੋ ਲਿਖਤੀ ਕਾਰਵਾਈ ਉਹ ਕਰਦੇ ਹਾਂ ਜੀ।